ਲਓ ਜੀ, ਕਹਿਣ ਨੂੰ ਬਠਿੰਡਾ ਸ਼ਹਿਰ ਨੇ ਬੜੀ ਤਰੱਕੀ ਕਰ ਲਈ। ਆਜੋ ਸਿਰਫ ਤੁਹਾਨੂੰ ਬਠਿੰਡੇ ਸ਼ਹਿਰ ਦਾ ਕੁੱਲ ਆਬਾਦੀ ਚੋਂ ਸਿਰਫ ਕੋਈ ਅੱਧੀ ਫੀਸ ਦਾ ਇਲਾਕਾ, ਜਿਸ ਨੂੰ ਪੌਸ਼ ਏਰੀਆ ਕਿਹਾ ਜਾਂਦਾ, ਉਹ ਦਿਖਾਉਣੇ ਆ। ਸੜਕਾਂ ਦੇ ਉੱਤੇ ਦੇਖੋ ਝੁੰਡਾਂ ਦੇ ਝੁੰਡ ਬੇਸਹਾਰਾ ਪਸ਼ੂ, ਢੱਠੇ, ਕੁੱਤੇ, ਗੰਦ ਤੁਹਾਨੂੰ ਇੱਥੇ ਆਮ ਦੇਖਣ ਨੂੰ ਮਿਲੇਗਾ। ਆਹ ਦੇਖੋ ਸੜਕਾਂ ਤੇ ਕਿਵੇਂ ਭੱਜੇ ਫਿਰਦੇ ਨੇ, ਆਮ ਲੋਕਾਂ ਦੀ ਜਾਨ ਦਾ ਖੌਅ ਬਣੇ ਹੋਏ ਨੇ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਦਰਜਨਾਂ ਜਿਹੜੇ ਨੇ ਢੱਠੇ, ਗਾਵਾਂ, ਵੱਛੇ ਸੜਕਾਂ ਦੇ ਉੱਤੇ ਤੁਹਾਨੂੰ ਇਹ ਆਮ ਦੇਖਣ ਨੂੰ ਮਿਲਣਗੇ। ਅੰਦਾਜ਼ਾ ਲਾਓ ਵੀ ਇਹਨਾਂ ਦੀ ਸਪੀਡ ਕੀ ਹੈ ਤੇ ਅੱਗੇ ਦੇਖੋ ਵੀ ਬੱਚਿਆਂ ਦੇ ਉੱਤੋਂ ਬੱਚੇ ਕਿਵੇਂ ਜਿਹੜੇ ਨੇ ਉਹ ਲੁੱਕ ਕੇ ਬਚਦੇ ਨੇ, ਪਰ ਬੇਖੌਫ ਕੁਛ ਔਰਤਾਂ ਵੀ ਨੇ ਜਿਹੜੀਆਂ ਕੋਲ ਦੀ ਲੰਘ ਜਾਂਦੀਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ, ਤੁਹਾਨੂੰ ਪਤਾ ਚੱਲੇ ਕਿ ਬਠਿੰਡਾ ਸ਼ਹਿਰ ਜਿਹੜਾ ਨਗੀਨਾ ਕਿਹਾ ਜਾਂਦਾ ਪੰਜਾਬ ਦੇ ਮਾਲਵੇ ਦਾ, ਇੱਥੇ ਦੇ ਹਾਲਾਤ ਤੁਹਾਨੂੰ ਦਿਖਾਉਣੇ ਆ। ਇਹ ਸਿਰਫ ਮਾਡਲ ਟਾਊਨ ਫੇਸ 3 ਦਾ ਏਰੀਆ ਹੈ ਤੇ ਕੈਂਟ ਨੂੰ ਜਾਂਦੀ ਸੜਕ ਦਾ ਸਿਰਫ 200 ਮੀਟਰ ਹਿੱਸਾ ਹੈ। ਕੁੱਲ ਮਿਲਾ ਕੇ ਜੋ ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ, ਇਹ ਸਿਰਫ ਬਾਹਲੀ ਨਹੀਂ, ਕੋਈ ਅੱਧੇ ਕਿਲੋਮੀਟਰ ਦੇ ਏਰੀਏ ਦੇ ਸ਼ਹਿਰ ਦੀ ਦਿਖਾਵਾਂਗੇ, ਜਿੱਥੇ ਤੁਹਾਨੂੰ ਗੰਦਗੀ ਦੇ ਢੇਰ, ਐਨਕਰੋਚਮੈਂਟ ਸੜਕਾਂ ਦੇ ਉੱਤੇ। ਆਹ ਸੜਕ 100 ਫੁੱਟ ਤੋਂ ਉੱਤੇ ਚੌੜੀ ਸੜਕ ਹੈ ਤੇ ਇਸ ਦੇ ਉੱਤੇ 70 ਫੁੱਟ ਤੋਂ ਉੱਤੇ ਜਿਹੜੀ ਹੈ ਐਨਕਰੋਚਮੈਂਟ ਹੋਈ ਵੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਗੰਦਗੀ ਦੇ ਢੇਰ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਨਾਲ ਗੰਦਗੀ ਦੇ ਢੇਰ ਜਿਹੜੇ ਨੇ ਉਹ ਬਠਿੰਡੇ ਸ਼ਹਿਰ ਦੇ ਵਿੱਚ ਲੱਗੇ ਹੋਏ ਨੇ। ਕਿਸੇ ਵੀ ਸਮੇਂ ਬਹੁਤ ਵੱਡੀ ਆਪਦਾ ਜਿਹੜੀ ਹੈ ਇੱਥੇ ਜਿਹੜੀ ਹੈ ਮਹਾਮਾਰੀ ਫੈਲ ਸਕਦੀ ਹੈ। ਆਹ ਦੇਖੋ ਕਿਵੇਂ ਗੰਦਗੀ ਦੇ ਢੇਰ। ਇਹ ਗੰਦਗੀ ਵੈਸੇ ਅਸੀਂ ਖੁਦ ਆਪ ਹੀ ਫੈਲਾਉਣੇ ਆ। ਕਾਰਨ ਇਹ ਹੈ ਕਿ ਇੱਥੇ ਕੋਈ ਵੀ ਗੰਦਗੀ ਸਿੱਟਣ ਦੇ ਲਈ ਕੋਈ ਚਾਰ ਦੀਵਾਰੀ ਵਾਲੀ ਡੰਪ ਨਹੀਂ ਹੈ। ਪਹਿਲਾਂ ਕੋਈ ਬਣੇ ਹੋਏ ਸੀ ਅੱਜ ਤੋਂ 20-25 ਸਾਲ ਪਹਿਲਾਂ, ਪਰ ਸਾਰੇ ਢਾਹ ਦਿੱਤੇ ਗਏ। ਆਹ ਦੇਖੋ ਗੰਦਗੀ ਦੇ ਢੇਰਾਂ ਦੇ ਉੱਤੇ ਕਿਵੇਂ ਪਸ਼ੂ ਖੜ੍ਹੇ ਲਿਫਾਫੇ ਖਾ ਰਹੇ ਨੇ। ਤੇ ਹੁਣ ਆਹ ਬਠਿੰਡੇ ਦੀ ਸਭ ਤੋਂ ਵਧੀਆ ਕਲੋਨੀ, ਜਿਹਨੂੰ ਗ੍ਰੀਨ ਸਿਟੀ ਰੋਡ ਕਿਹਾ ਜਾਂਦਾ, ਪਾਰਕ ਪਨੋਰਮਾ ਤੇ ਮਾਡਲ ਟਾਊਨ ਫੇਸ 4-5, ਇੱਥੇ ਦੇ ਹਾਲਾਤ ਤੁਹਾਨੂੰ ਦਿਖਾਉਣੇ ਆ। ਦੇਖੋ ਸੜਕਾਂ ਦੇ ਉੱਤੇ ਕਿਵੇਂ ਪਸ਼ੂ ਜਿਹੜੇ ਨੇ ਉਹ ਤੁਸੀਂ ਦੇਖ ਸਕਦੇ ਹੋ। ਮਾਫੀ ਚਾਹਾਂਗਾ ਕਿ ਗੱਡੀ ਚਲਾਉਂਦੇ ਸਮੇਂ ਮੈਨੂੰ ਇਹ ਲੋਕ ਹਿੱਤ ਦੇ ਲਈ ਇਹ ਵੀਡੀਓ ਬਣਾਉਣੀ ਪਈ। ਸੋ ਆਹ ਦੇਖੋ ਸੜਕਾਂ ਦੇ ਉੱਤੇ ਕਿਸ ਤਰ੍ਹਾਂ ਜਿਹੜੇ ਨੇ ਝੁੰਡਾਂ ਦੇ ਝੁੰਡ ਪਸ਼ੂ ਜਿਹੜੇ ਆ ਤੁਹਾਨੂੰ ਦੇਖਣ ਨੂੰ ਮਿਲਣਗੇ। ਇਹ ਸਥਿਤੀ ਹੈ ਬਿਲਕੁਲ ਗ੍ਰੀਨ ਸਿਟੀ, ਪਾਰਕ ਪਨੋਰਮਾ ਅਤੇ ਮਾਡਲ ਟਾਊਨ ਫੇਸ 3 ਦਾ ਜਿਹੜਾ ਟੀ ਪੁਆਇੰਟ ਹੈ ਉੱਥੋਂ ਦੇ। ਗੰਦਗੀ ਦੇ ਢੇਰ ਤੁਸੀਂ ਦੇਖੀ ਚੱਲੋ, ਅੱਗੇ ਤੁਹਾਨੂੰ ਹਾਲਾਤ ਦਿਖਾਉਣੇ। ਇਹ ਤਾਂ ਸਿਰਫ ਛੋਟੀ ਜਿਹੀ ਵੀਡੀਓ ਹੈ ਤੇ ਥੋੜ੍ਹੇ ਜਿਹੇ ਇਲਾਕੇ ਦੇ ਵਿੱਚ ਇਹ ਵੀਡੀਓ ਬਣਾਈ ਗਈ ਹੈ। ਆਉਣ ਵਾਲੇ ਸਮੇਂ 'ਚ ਤੁਹਾਨੂੰ ਬਠਿੰਡਾ ਦੇ ਹਾਲਾਤ ਹੋਰ ਵੀ ਦਿਖਾਵਾਂਗੇ। ਤੇ ਪਸ਼ੂ ਤੁਸੀਂ ਗਿਣ ਕੇ ਦੱਸੋ ਵੀ ਤੁਸੀਂ ਹੁਣ ਤੱਕ ਕੁੱਲ ਕਿੰਨੇ ਪਸ਼ੂ ਗਿਣ ਚੁੱਕੇ ਹੋ। ਸੋ ਇਹ ਤੁਸੀਂ ਦੇਖ ਰਹੇ ਹੋ, ਆਹ ਦੇਖੋ ਇਹ ਹੈ ਜੀ ਮਾਡਲ ਟਾਊਨ ਫੇਸ 3, ਜਿਹਨੂੰ BDA enclave face 4-5 ਕਿਹਾ ਜਾਂਦਾ ਹੈ। ਗੰਦਗੀ ਦੇ ਢੇਰ ਸਵਾਗਤ ਕਰਦੇ ਨੇ ਤੁਹਾਡੇ ਪੌਸ਼ ਏਰੀਏ ਦੇ ਵਿੱਚ। ਤੁਹਾਨੂੰ ਦੱਸੀਏ ਕਿ ਇੱਥੇ 50,000 ਤੋਂ ਲੈ ਕੇ ਕੋਈ 60-70 ਹਜ਼ਾਰ ਰੁਪਏ ਗਜ ਦਾ ਭਾਅ ਹੈ, ਪਰ ਇੱਥੇ ਸਫਾਈ ਦਾ ਹਾਲ ਤੁਸੀਂ ਦੇਖ ਰਹੇ ਹੋ। ਆਪਣੇ ਕਮੈਂਟ ਦਿੰਦੇ ਚੱਲੋ ਤੇ ਗੰਦਗੀ ਦੇ ਢੇਰ ਦੇਖਦੇ ਚੱਲੋ। ਕੈਮਰੇ ਦੀ ਨਿਗਰਾਨੀ ਥੱਲੇ ਹੋ, ਪਰ ਗੰਦ ਅਸੀਂ ਇੱਥੇ ਵੀ ਸਿੱਟਣੋਂ ਨਹੀਂ ਹਟਦੇ। ਸੋ ਦੋਸਤੋ, ਗੰਦਗੀ ਅਸੀਂ ਵੀ ਖੁਦ ਪਾਉਣੀ ਹੈ ਤੇ ਗੰਦਗੀ ਜਿਹੜੀ ਹੈ ਇਹ ਮਜਬੂਰੀ ਹੈ ਲੋਕਾਂ ਦੀ, ਕਿਉਂਕਿ ਇੱਥੇ ਕੋਈ ਅਜਿਹੇ ਡੰਪ ਯਾਰਡ ਜਾਂ ਵੱਡੇ ਡਸਟਬਿਨ ਕਿਸੇ ਵੀ ਲੋਕੈਲਿਟੀ ਦੇ ਵਿੱਚ ਨਹੀਂ ਰੱਖੇ ਹੋਏ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਆਪਣੇ ਵਿਚਾਰ ਦਿੰਦੇ ਜਾਣਾ।